ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੇ ਵੱਲੋਂ ਸਮਰਾਲੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ ਅਤੇ ਉਹਨਾਂ ਕਈ ਥਾਵਾਂ ਤੇ ਮੀਟਿੰਗਾਂ ਕੀਤੀਆਂ। ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਦੇ ਵਿੱਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਨਾਮ ਦੀ ਹੀ ਸਰਕਾਰ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ। ਦਿਨ ਦਿਹਾੜੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਜਾ ਰਹੀਆਂ ਹਨ ਅਤੇ ਫਿਰੌਤੀ ਮੰਗੀ ਜਾ ਰਹੀ ਹੈ। ਉਹਨਾਂ ਨੇ ਅੱਜ ਇਸ ਦੌਰੇ ਸੰਬੰਧੀ ਗੱਲਬਾਤ ਕਰਦੇ ਕਿਹਾ ਕਿ ਪਿੰਡਾਂ ਦੇ ਵਿੱਚ ਲੋਕ ਆਪ ਮੁਹਾਰੇ ਆ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦੇ ਰਹੇ ਨੇ, ਜਿਸ ਦੇ ਆਉਣ ਵਾਲੇ ਦਿਨਾਂ ਵਿੱਚ ਚੰਗੇ ਨਤੀਜੇ ਨਿਕਲਣਗੇ। ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਗੱਲਬਾਤ ਦੌਰਾਨ ਪਿੰਡਾਂ ਵਿੱਚ ਮਿਲ ਰਹੇ ਭਾਰੀ ਸਮਰਥਨ ਦੀ ਗੱਲ ਕਹੀ ਅਤੇ ਉਹਨਾਂ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਪੰਜਾਬ ਬਚਾਓ ਯਾਤਰਾ ਨੂੰ ਸਫਲ ਬਣਾਇਆ।
ਸਮਰਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਅੱਜ ਸਵੇਰ ਤੋਂ ਸਰਦਾਰ ਪਰਮਜੀਤ ਸਿੰਘ ਢਿੱਲੋਂ ਹਲਕਾ ਇੰਚਾਰਜ, ਸਰਦਾਰ ਸੰਤਾ ਸਿੰਘ ਜੀ ਉਮੈਦਪੁਰੀ ਇਲੈਕਸ਼ਨ ਇੰਚਾਰਜ, ਇਹਨਾਂ ਦੀ ਯੂਥ ਦੀ ਟੀਮ, ਇਹਨਾਂ ਦੇ ਸਰਕਲ ਪ੍ਰਧਾਨ ਸਾਹਿਬਾਨ ਦੇ ਨਾਲ ਸਵੇਰ ਤੋਂ ਹੀ ਪਿੰਡਾਂ ਦੇ ਦੌਰੇ ਦੇ ਉੱਤੇ ਇਹ ਲਾਸਟ ਪ੍ਰੋਗਰਾਮ ਸ਼ਹਿਰ ਦਾ। ਸਾਰੀ ਸੰਗਤ ਦੇ ਵਿੱਚ ਪੂਰੇ ਦਿਨ ਦੇ ਵਿੱਚ ਅਸੀਂ ਪੂਰਾ ਉਤਸ਼ਾਹ ਦੇਖਿਆ। ਪਿੰਡਾਂ ਦੇ ਵਿੱਚ ਵੱਡੇ ਵੱਡੇ ਇਕੱਠ ਜਿਹੜੇ ਨੇ, ਉਹ ਆਪ ਮੁਹਾਰੇ ਲੋਕ ਆ ਰਹੇ ਨੇ ਅੱਗੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਇੱਕ ਲਹਿਰ ਬਣ ਰਹੀ ਆ, ਜਿਹੜੀ ਲਹਿਰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਜਿੱਤ ਦਾ ਰੂਪ ਧਾਰਨ ਕਰੂਗੀ। ਕਿਉਂ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਆ ਜਿਹੜੀ ਲੰਮੇ ਸਮੇਂ ਤੋਂ ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ 'ਚ ਆਪਦਾ ਹਿੱਸਾ ਪਾ ਰਹੀ ਆ। ਮੌਕੇ ਦੀ ਸਰਕਾਰ ਜਿਹੜੀ ਹੈ, ਉਹਦੇ ਖਿਲਾਫ, ਕਾਂਗਰਸ ਦੀ ਸਰਕਾਰ ਦੇ ਖਿਲਾਫ, ਮੈਂ ਸਮਝਦਾ ਕਿ ਲੋਕ ਸਭਾ ਮੈਂਬਰ ਕਿਉਂਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਸਨ, ਦੋਨਾਂ ਹੀ ਪਾਰਟੀਆਂ ਨੂੰ ਬੁਰੀ ਤਰ੍ਹਾਂ ਲੋਕਾਂ ਨੇ ਨਕਾਰਿਆ ਵਾ ਔਰ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਤ ਦਾ ਜਿਹੜਾ ਝੰਡਾ ਉਹ ਬੁਲੰਦ ਕਰੂਗਾ ਔਰ ਇਹ ਸੀਟ ਜਿੱਤ ਕੇ ਮੈਂ ਪਾਰਟੀ ਦੀ ਝੋਲੀ ਵਿੱਚ ਪਾਊਂਗਾ।
ਆਮ ਆਦਮੀ ਜਿਹੜੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਉਹਦੇ ਬਾਰੇ ਕੀ ਸੁਨੇਹਾ, ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਪੰਜਾਬ ਦੇ ਅੰਦਰ ਸਰਕਾਰ ਦੇ ਨਾਮ ਦੀ ਕੋਈ ਚੀਜ਼ ਨਹੀਂ ਹੈ। ਲਾਅ ਐਂਡ ਆਰਡਰ the situation ਜਿਹੜੀ ਆ, ਉਹ ਬਿਲਕੁਲ ਫੇਲ ਹੈ। ਆਏ ਦਿਨ ਇੱਥੇ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਲੁੱਟ ਖਸੁੱਟ ਹੁੰਦੀ ਹੈ, ਕਰਪਸ਼ਨ ਜਿਹੜੀ ਆ ਉਹ ਜ਼ੋਰਾਂ ਤੇ ਹੈ। ਜਿਹੜੀਆਂ ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਨਹੀਂ ਹੋਣ ਦਿਆਂਗੇ, ਉਹ ਸਾਰੀਆਂ ਤਿੰਨ ਗੁਣਾ ਹੋ ਗਈਆਂ ਨੇ ਔਰ ਇਹ ਚੀਜ਼ ਆਮ ਜਨਤਾ ਦੇ ਵਿੱਚੋਂ ਜਿਹੜੀ ਉਹ ਪੁੱਛੀ ਜਾ ਸਕਦੀ ਹੈ। ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਆ। ਇਹੀ ਪੰਜਾਬ ਦੇ ਵਿੱਚ ਚੱਲਦੀ ਸਰਕਾਰ।
ਕਿੱਦਾਂ ਰਿਸਪੌਂਸ ਲੱਗ ਰਿਹਾ ਜੀ ਕੀ?
ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਮੈਂ ਫਿਲਹਾਲ ਇਹੀ ਕਹਿ ਸਕਦਾ, ਵਰਕਰਾਂ 'ਚ, ਆਗੂਆਂ 'ਚ ਬਹੁਤ ਭਾਰੀ ਉਤਸ਼ਾਹ।
ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਅੱਜ ਅਸੀਂ ਪਹਿਲਾ ਦੌਰਾ ਸੀ ਇਹਨਾਂ ਦਾ, ਜਦੋਂ ਦੀ ਇਹਨਾਂ ਦੀ ਕੈਂਡੀਡੇਟਸ਼ਿਪ ਅਨਾਉਂਸ ਹੋਈ ਆ।
ਤੇ ਖਾਲਸਾ ਜੀ ਨਾਲ ਅਸੀਂ ਪਿੰਡਾਂ 'ਚ, ਵੱਖ ਵੱਖ ਪਿੰਡਾਂ 'ਚ ਗਏ ਹਾਂ ਤੇ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਮਿਲ ਰਹੀ ਆ ਵੀ ਜਿਹੜਾ 2.5 ਸਾਲ ਦਾ ਪਿਛਲਾ ਸਮਾਂ ਨਿਕਲਿਆ ਸਰਕਾਰ ਦਾ, ਉਹਦੀਆਂ ਨੀਤੀਆਂ ਨੂੰ ਦੇਖਦੇ, ਉਹਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਜਿਹੜੇ ਸੱਜਣ ਸਾਨੂੰ ਛੱਡ ਕੇ ਵੀ ਚਲੇ ਗਏ ਸੀ ਜਾਂ ਜਿਹੜੇ ਸੱਜਣ ਕਦੇ ਅਕਾਲੀ ਦਲ ਨਾਲ ਨਹੀਂ ਖੜੇ, ਉਹ ਵੀ ਅੱਜ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਤੇ ਪਿੰਡਾਂ 'ਚ ਉਹਨਾਂ ਨੇ ਮੂਹਰੇ ਹੋ ਕੇ ਅੱਜ ਡਿਊਟੀ ਅਦਾ ਕੀਤੀ ਆ ਤੇ ਸਾਨੂੰ ਇਹ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਇਆ ਵੀ ਆਉਣ ਵਾਲੇ ਸਮੇਂ 'ਚ ਉਹ ਸ਼੍ਰੋਮਣੀ ਅਕਾਲੀ ਦਲ ਦਾ ਡਟ ਕੇ ਸਾਥ ਦੇਣਗੇ ਤੇ ਸਾਡੇ ਕੈਂਡੀਡੇਟ ਨੂੰ ਇਹ ਤੋਂ ਭਾਰੀ ਬਹੁਮਤ ਨਾਲ ਜਿਤਾਉਣਗੇ।
ਠੀਕ ਹੈ।
ਰਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਸੀਗਾ ਜੋ ਅੱਜ ਕੱਲ੍ਹ ਰੱਖਿਆ ਸ਼ਹਿਰ ਦਾ?
ਦੇਖੋ, ਜਿਹੜਾ ਅਸੀਂ ਅੱਜ ਇਕੱਠ ਰੱਖਿਆ, ਇਹ ਸਰਦਾਰ ਵਿਕਰਮਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਰੱਖਿਆ। ਖਾਲਸਾ ਜੀ ਤਾਂ ਪਹਿਲਾਂ ਹੀ ਸਮਰਾਲੇ ਹਲਕੇ ਦੇ ਵਿੱਚ ਜਾਣੇ ਪਛਾਣੇ ਨੇ, ਜਦੋਂ ਇਹ ਖੰਨੇ ਤੋਂ ਵਿਧਾਇਕ ਰਹੇ ਨੇ, ਪਾਰਲੀਮੈਂਟ ਸੈਕਟਰੀ ਰਹੇ ਨੇ, ਇਹਨਾਂ ਦਾ ਅਕਸਰ ਸਮਰਾਲੇ ਆਉਣਾ ਜਾਣਾ ਸੀ। ਔਰ ਮੈਨੂੰ ਇਹ ਲੱਗਦਾ ਜਿਸ ਹਿਸਾਬ ਨਾਲ ਲੋਕ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ, ਜਿਹੜਾ ਅਸੀਂ ਇਕੱਠ ਕੀਤਾ, ਵੀ ਇਹ ਉਮੀਦਵਾਰ ਇੱਦਾਂ ਲੱਗਦੇ ਜਿਵੇਂ ਸਮਰਾਲੇ ਦੀ ਜੰਪਲ ਹੁੰਦੇ ਆ। ਔਰ ਲੋਕਾਂ 'ਚ ਪੂਰਾ ਉਤਸ਼ਾਹ, ਆਉਣ ਵਾਲੀਆਂ ਚੋਣਾਂ ਦੇ ਵਿੱਚ ਸਮਰਾਲੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਵੱਡੀ ਲੀਡ ਜਿਤਾ ਕੇ ਅਸੀਂ ਭੇਜਾਂਗੇ।
ਠੀਕ।